ਤੇ ਗੋਲਡੀ ਵੀਰੇ, ਜਿਵੇਂ ਲੁਧਿਆਣਾ ਮਲੇਰਕੋਟਲਾ ਲੀਗ ਸਟਾਰਟ ਹੋਈ ਸੀਗੀ ਨਾ, ਪਹਿਲਾ ਤੇ ਦੂਜਾ ਸੀਜ਼ਨ ਟੋਟਲੀ ਕੰਪਲੀਟ ਹੈਗਾ ਨਾ, ਤੇ ਹੁਣ ਤੀਸਰੇ ਸੀਜ਼ਨ ਦੀ ਜਿਹੜੀ ਸ਼ੁਰੂਆਤ ਹੋਣੀ ਅੱਜ। ਜਦੋਂ ਲੀਗ ਸਟਾਰਟ ਹੋਈ ਆ ਤਾਂ ਉਹਦੇ ਵਿੱਚ ਤੁਸੀਂ ਵਧੀਆ ਬੋਲ ਬੋਲੇ ਹੈਗੇ ਨਾ, ਤੇ ਉਹ ਚੀਜ਼ ਦਾ ਤੁਹਾਡੀ ਜ਼ਿੰਦਗੀ ਤੇ ਕੀ ਪ੍ਰਭਾਵ ਰਿਹਾ, ਤੁਹਾਡੀ ਕਮੈਂਟਰੀ ਤੇ, ਤੁਹਾਡੇ ਬੋਲਾਂ ਤੇ ਕੁਛ ਸਿੱਖਣ ਨੂੰ ਮਿਲਿਆ ਉਹ ਚੀਜ਼ ਦੇ ਵਿੱਚੋਂ, ਕਿਉਂਕਿ ਸਾਰਾ ਦਿਨ ਤੁਸੀਂ ਮੈਚ ਬੋਲੇ ਹੈਗੇ, ਉਹ ਉਹ ਦੱਸੋ।
ਉਹ ਲੀਗ ਦੇ ਵਿੱਚੋਂ ਜੀ ਬਾਈ ਗੱਗੀ ਜੀ, ਮੈਂ ਕਹਾਂ ਵੀ ਬਹੁਤ ਕੁਛ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਅਤੇ ਮੇਰੀ ਖੁਸ਼ਕਿਸਮਤੀ ਇਹ ਰਹੀ ਹੈ ਵੀ ਉੱਧਰੋਂ ਤਾਂ ਮੈਂ ਸਟਾਰਟਿੰਗ ਕੀਤੀ ਸੀ ਅਤੇ ਉੱਧਰੋਂ ਲੀਗ ਜਿਹੜੀ ਸਟਾਰਟਿੰਗ ਹੋ ਗਈ ਸੀ, ਅਤੇ ਉਹ ਲੀਗ ਦੇ ਕੁਝ ਨਿਯਮ ਕਾਨੂੰਨ ਜਿਹੜੇ ਇੱਦਾਂ ਦੇ ਨੇ ਵੀ ਉਹ ਏਰੀਏ ਦੇ ਖਿਡਾਰੀਆਂ ਨੂੰ, ਏਰੀਏ ਦੇ ਕਮੈਂਟੇਟਰ ਨੂੰ ਜਿਹੜਾ ਮੌਕਾ ਦਿੰਦੇ ਨੇ, ਅਤੇ ਉਹਨਾਂ ਵੀਰਾਂ ਨੇ ਫਿਰ ਮੈਨੂੰ ਮੌਕਾ ਦਿੱਤਾ ਅਤੇ ਮੈਂ ਕਹਿ ਲਈਏ ਵੀ ਪਹਿਲੇ ਰਾਊਂਡ ਤੋਂ ਲਾ ਕੇ ਕੁਆਟਰ, ਸੈਮੀ ਅਤੇ ਫਾਈਨਲ ਮੈਚ ਤੱਕ ਜਿਹੜੇ ਉਹ ਲੁਧਿਆਣਾ ਮਲੇਰਕੋਟਲਾ ਲੀਗ ਦੇ ਵਿੱਚ ਜਿਹੜੇ ਬੋਲੇ, ਅਤੇ ਮੈਂ ਵੱਡੇ ਮੇਲਿਆਂ 'ਤੇ ਜਾ ਕੇ ਵੀ ਕਹਿਣ ਜੋਗਾ ਹੋਇਆ ਵੀ ਹਾਂ ਵੀ ਮੈਂ ਬੋਲਦਾ ਜੀ, ਕਿਉਂ ਨਹੀਂ ਬੋਲਾਂਗੇ, ਅਸੀਂ ਬੋਲਾਂਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਅਕਸਰ ਪਹਿਲਾਂ ਕਿਉਂਕਿ ਨਵੇਂ ਨਵਿਆਂ ਸਟਰਗਲ ਜ਼ਰੂਰੀ ਸੀਗਾ। ਪਹਿਲਾਂ ਕਈ ਵਾਰ ਇਹ ਵੀ ਹੋਇਆ ਵੀ ਪਹਿਲਾ ਰੂ ਅਤੇ ਦੂਜਾ ਰਾਊਂਡ ਬੋਲ ਕੇ ਹੀ ਟਾਈਮ ਪਾਸ ਕਰਨਾ ਪਿਆ, ਕਿਉਂਕਿ ਉੱਥੇ ਵੱਡੇ ਬੁਲਾਰੇ, ਉਹਨਾਂ ਦਾ ਹੱਕ ਬਣਦਾ, ਉਹਨਾਂ ਦੀ ਮਿਹਨਤ ਬਹੁਤ ਕੀਤੀ ਹੋਈ ਹੈ, ਉਹਨਾਂ ਦਾ ਦੌਰ ਆ। ਫਿਰ ਉਹ ਕੁਆਟਰ, ਸੈਮੀ ਫਾਈਨਲ ਜਾਣੀ ਉਹਨਾਂ ਨੇ ਬੋਲਣੇ ਹੁੰਦੇ ਸੀ। ਅਤੇ ਇਸ ਲੀਗ ਦੇ ਵਿੱਚ ਜਾਣੀ ਮੈਨੂੰ ਏ ਟੂ ਜ਼ੈਡ ਜਿਹੜੇ ਸਾਰੇ ਮੌਕੇ ਮਿਲੇ ਬੋਲਣ ਦੇ, ਸਾਰੇ ਮੈਚਾਂ ਦਾ ਅਤੇ ਸਾਰੇ ਖਿਡਾਰੀਆਂ ਬਾਰੇ ਮੈਂ ਜਾਣੂ ਹੋਇਆ, ਅਤੇ ਮੈਨੂੰ ਬਹੁਤ ਵਧੀਆ ਜਾਣੀ ਮਾਣ ਮਹਿਸੂਸ ਹੋਈ ਵੀ ਮੈਂ ਇਸ ਲੀਗ ਦੇ ਵਿੱਚ ਮੈਚ ਜਿਹੜੇ ਬੋਲੇ ਨੇ। ਅਤੇ ਉਹ ਲੀਗ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ, ਦੇਖ ਲਿਓ ਵੀ ਉਹਦੇ ਵਿੱਚੋਂ ਇਹੋ ਜਿਹੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਮੁੰਡੇ ਜਿਹੜੇ ਤਿਆਰ ਹੋਣੇ ਨੇ ਵੀ ਉਹ ਗੱਲਾਂ ਕਰਵਾਉਣਗੇ ਦੇਸ਼ ਦੁਨੀਆ ਤੱਕ।
ਚਲੋ।
ਅਤੇ ਬਹੁਤ ਬਹੁਤ ਮੈਂ ਜਿਹੜਾ ਧੰਨਵਾਦ ਕਰਦਾ ਬਾਈ ਸਾਡੇ ਸੀਰੇ ਹੋਣਾਂ ਦਾ, ਹੈਪੀ ਜਰਗੜੀ ਹੋਣਾਂ ਦਾ, ਬਾਈ ਭਿੰਦੇ ਹੋਣਾਂ ਦਾ, ਹੈ ਨਾ, ਸਾਰੇ ਮਨੂ ਹੋਣਾਂ ਦਾ, ਪੱਤਰਕਾਰ ਬਾਈ ਹੋਣਾਂ ਦਾ, ਵੀ ਉਹ ਬਾਈਆਂ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਮੈਨੂੰ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਵੀ ਗੋਲਡੀ ਅਸੀਂ ਤੇਰੇ ਨਾਲ ਆ। ਕਿਉਂਕਿ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਦੇਖੋ ਲੋੜਵੰਦ ਆ ਮੈਂ, ਹੈ ਨਾ, ਵੀ ਤਾਂ ਮੇਰਾ ਸਾਰਿਆਂ ਨੇ ਜਾਣੀ ਕਮੈਂਟੇਟਰ ਭਰਾਵਾਂ ਨੇ ਅਤੇ ਖਾਸ ਕਰਕੇ ਉਹ ਐਲ ਐਮ ਕੇ ਟੀ ਦੀ ਪੂਰੀ ਔਰਗਨਾਈਜ਼ ਨੇ ਮੇਰਾ ਬਹੁਤ ਬਹੁਤ।